ਗਲਤੀ ਦਾ ਹੁੰਦਾ ਅਹਿਸਾਸ ਕਦੇ, ਆਪਣੀ ਗਲਤੀ ਦਾ ਹੁੰਦਾ ਅਹਿਸਾਸ ਕਦੇ। ਦੂਰ ਦਿਲ ਤੋਂ ਜੋ ਹੁੰਦੀ ਮਹਿਸੂਸ ਪਾਸ ਕਦੇ, ਦੂਰ ਦਿਲ ਤੋਂ ਜੋ ਹੁੰਦੀ ਮਹਿਸੂਸ ਪਾਸ ਕਦੇ। ਬੇਸ਼ੱਕ ਅਸੀਂ ਉਹਨਾਂ ਲਈ ਕਦੇ ਖਾਸ ਨਹੀਂ ਹੋਏ, ਬੇਸ਼ੱਕ ਅਸੀਂ ਉਹਨਾਂ ਲਈ ਕਦੇ ਖਾਸ ਨਹੀਂ ਹੋਏ, ਅਸੀਂ ਵੀ ਕਦੇ ਉਸ ਪਿੱਛੇ ਨਿਰਾਸ਼ ਨਹੀਂ ਹੋਏ, ਅਸੀਂ ਵੀ ਕਦੇ ਉਸ ਪਿੱਛੇ ਨਿਰਾਸ਼ ਨਹੀਂ ਹੋਏ। ਦਿਲ ਯਾਦ ਘੋੜੇ 'ਤੇ ਜਦ ਸਵਾਰ ਹੋਵਾਂ, ਦਿਲ ਯਾਦ ਘੋੜੇ 'ਤੇ ਜਦ ਸਵਾਰ ਹੋਵਾਂ, ਦਿਲ ਯਾਦ ਘੋੜੇ 'ਤੇ ਜਦ ਸਵਾਰ ਹੋਵੇ। ਕਦੇ ਹੱਸ ਯਾਦ ਕਰ ਕਦੇ ਰੋਵੇ, ਕਦੇ ਹੱਸੇ ਯਾਦ ਕਰ ਕਦੇ ਰੋਵੇ। ਕਦੇ ਲਿਖ ਲਈਦਾ ਕਦੇ ਗਾ ਲਈਦਾ, ਕਦੇ ਲਿਖ ਲਈਦਾ ਕਦੇ ਗਾ ਲਈਦਾ, ਇੱਦਾਂ ਹੀ ਦਿਲ ਪਰਚਾ ਲਈਦਾ। ਜਦ ਮਸਤੀ ਦਿਲ 'ਤੇ ਛਾ ਜਾਂਦੀ, ਜਦ ਮਸਤੀ ਦਿਲ 'ਤੇ ਛਾ ਜਾਂਦੀ, ਜਦੋਂ ਯਾਦ ਹੈ ਉਸਦੀ ਆ ਜਾਂਦੀ, ਜਦੋਂ ਯਾਦ ਹੈ ਉਸਦੀ ਆ ਜਾਂਦੀ, ਜਦੋਂ ਯਾਦ ਹੈ ਉਸਦੀ ਆ ਜਾਂਦੀ। ਜਦ ਮਸਤੀ ਦਿਲ 'ਤੇ ਛਾ ਜਾਂਦੀ, ਤਦ ਮਸਤੀ ਦਿਲ 'ਤੇ ਛਾ ਜਾਂਦੀ, ਤਦ ਮਸਤੀ ਦਿਲ 'ਤੇ ਛਾ ਜਾਂਦੀ।